ਅੱਜ ਕੱਲ੍ਹ ਲੋਕ ਨਾ ਥੋੜ੍ਹੇ ਜਿਹੇ ਜਿਵੇਂ ਹੈਲਥ ਕੌਨਸ਼ੀਅਸ ਹੋ ਗਏ ਤਾਂ ਫਾਸਟਿੰਗ ਕਰਦੇ ਨੇ, ਉਹ ਕਿੰਨੀ ਕੁ ਬੈਨੀਫੀਸ਼ੀਅਲ ਹੈ ਸ਼ੂਗਰ ਦੇ ਪੇਸ਼ੈਂਟਸ ਲਈ, ਨੁਕਸਾਨਦਾਇਕ ਹੈ ਜਾਂ ਨਹੀਂ ਹੈ?
ਆਪਣੇ ਬਜ਼ੁਰਗਾਂ ਤੋਂ ਜਿਹੜੀਆਂ ਪ੍ਰਥਾ ਚੱਲੀਆਂ ਆ ਰਹੀਆਂ, ਉਹਨਾਂ ਦਾ ਕੁਝ ਲੌਜੀਕ ਹੁੰਦਾ ਸੀ, ਉਹ ਬਹੁਤ ਵਧੀਆ ਹੁੰਦੀਆਂ ਸੀਗੀਆਂ ਕਾਫੀ ਚੀਜ਼ਾਂ।
ਜੀ।
ਉਹਨਾਂ ਦੇ ਵਿੱਚ ਇੱਕ ਇੰਟਰਮਿਟੈਂਟ ਫਾਸਟਿੰਗ ਹੈ ਕਿ ਜਦੋਂ ਤੁਸੀਂ ਇੰਟਰਮਿਟੈਂਟ ਫਾਸਟਿੰਗ ਕਰਦੇ ਆ, ਆਪਾਂ ਅਠਾਰਾਂ ਘੰਟੇ ਭੁੱਖੇ ਰਹਿ ਲਿਆ, ਗੋਲੀ ਆਪਾਂ ਖਾ ਲਈ ਸਵੇਰੇ, ਗੋਲੀ ਨੇ ਤਾਂ ਚੌਵੀ ਘੰਟੇ ਆਪਣਾ ਕੰਮ ਕਰਨਾ, ਇਨਸੂਲਿਨ ਨੇ ਵੀ ਆਪਣਾ ਕੰਮ ਕਰਨਾ ਹੈ।
ਬਿਲਕੁਲ।
ਡਾਊਨ ਹੋਣ ਦੇ ਨਾਲ ਇੱਕਦਮ ਹਾਰਟ ਤੇ ਅਸਰ ਜ਼ਿਆਦਾ ਪੈਂਦਾ ਹੈ, ਹਾਰਟ ਤੇ ਲੋਡ ਜ਼ਿਆਦਾ ਪੈਂਦਾ ਹੈ ਤੇ ਹਾਰਟ ਅਟੈਕ ਵੀ ਆ ਸਕਦਾ ਹੈ। ਲੋਕੀ ਕਹਿੰਦੇ ਮਿੱਠਾ ਖਾਣ ਦੇ ਨਾਲ ਸ਼ੂਗਰ ਹੋ ਜਾਂਦੀ, ਨਹੀਂ, ਮਿੱਠਾ ਖਾਣ ਦਾ ਰੋਲ ਜਿਹੜਾ ਹੈਗਾ, ਹਾਂ ਮਿੱਠਾ ਖਾਣ ਨਾਲ weight ਵਧੇਗਾ, weight ਵਧਣ ਨਾਲ ਜ਼ਰੂਰ ਸ਼ੂਗਰ ਹੋ ਜਾਏਗੀ। ਜੇ ਸ਼ੂਗਰ ਵਾਲਾ ਪੇਸ਼ੈਂਟ ਹੈ, ਜੇ ਉਹ ਗਲੂਕੋਨ ਡੀ ਵੈਸੇ ਹੀ ਪੀ ਰਿਹਾ ਹੈਗਾ, ਗਲੂਕੋਨ ਡੀ ਆਪਾਂ ਉਹਨੂੰ ਇਸ ਕਰਕੇ ਦਿੰਦੇ ਹਾਂ ਕਿ ਇੱਕਦਮ ਸ਼ੂਗਰ ਨੂੰ ਵਧਾ ਦਿੰਦਾ, ਘਟੀ ਨਾ ਰਵੇ।
ਜੀ ਜੀ ਜੀ।
ਹੁਣ ਜਿਹੜੀ ਵੀ ਚੀਜ਼ ਇੱਕਦਮ ਵਧਾਉਂਦੀ ਹੈ ਉਹ ਨੁਕਸਾਨ ਕਰੇਗੀ। ਜਿਹੜੇ ਨਾਰਮਲ ਲੋਕੀ ਹੈਗੇ ਨੇ ਉਹ ਗਲੂਕੋਨ ਡੀ ਲੈ ਸਕਦੇ ਨੇ, ਬਟ ਇੱਦਾਂ ਨਹੀਂ ਹੈਗਾ ਕਿ ਉਹ ਕੋਈ ਬਹੁਤ ਵਧੀਆ ਚੀਜ਼ ਹੈ। ਕਿ ਆਪਾਂ ਇਹਨਾਂ ਵਹਿਮਾਂ 'ਚ ਨਹੀਂ ਪੈਣਾ ਕਿ ਦਵਾਈ ਨੁਕਸਾਨ ਕਰਦੀ ਹੈ, ਦਵਾਈ ਦੇ ਨਾਲੋਂ ਕਿਤੇ ਜ਼ਿਆਦਾ, ਸੌ ਗੁਣਾ ਜ਼ਿਆਦਾ ਵਧੀ ਹੋਈ ਸ਼ੂਗਰ ਨੁਕਸਾਨ ਕਰਦੀ ਹੈ।
ਅੱਜ ਕੱਲ੍ਹ ਲੋਕ ਨਾ ਥੋੜ੍ਹੇ ਜਿਹੇ ਜਿਵੇਂ ਹੈਲਥ ਕੌਨਸ਼ੀਅਸ ਹੋ ਗਏ ਤਾਂ ਫਾਸਟਿੰਗ ਕਰਦੇ ਨੇ, ਵੀ ਥੋੜ੍ਹੀ ਦੇਰ ਜਿਹੜਾ ਆਪਾਂ ਖਾਣਾ ਖਾ ਲਿਆ ਤੇ ਉਸ ਤੋਂ ਬਾਅਦ ਇੱਕ ਬ੍ਰੇਕ ਲੈ ਲਈ, ਜਾਂ ਇੰਟਰਮਿਟੈਂਟ ਫਾਸਟਿੰਗ ਜੇ ਮੈਂ ਗੱਲ ਕਰਾਂ ਤਾਂ ਉਹ ਕਿੰਨੀ ਕੁ ਬੈਨੀਫੀਸ਼ੀਅਲ ਹੈ ਸ਼ੂਗਰ ਦੇ ਪੇਸ਼ੈਂਟਸ ਲਈ, ਨੁਕਸਾਨਦਾਇਕ ਹੈ ਜਾਂ ਨਹੀਂ ਹੈ?
ਦੇਖੋ, ਇੰਟਰਮਿਟੈਂਟ ਫਾਸਟਿੰਗ ਪਹਿਲਾਂ ਮੈਂ ਤੁਹਾਨੂੰ ਗੱਲ ਦੱਸਾਂਗਾ, ਬਹੁਤ ਸਾਲਾਂ ਤੋਂ ਚੱਲਦੀ ਆ ਰਹੀ ਹੈ। ਹੁਣ ਜਿਹੜੇ ਆਪਾਂ ਵਰਤ ਰੱਖਣਾ, ਇਹ ਵੀ ਇੱਕ ਇੰਟਰਮਿਟੈਂਟ ਫਾਸਟਿੰਗ ਦੀ ਫਾਰਮ ਹੈ, ਪਹਿਲਾਂ ਤੋਂ ਕਰਦੇ ਆਨੇ, ਪਰ ਅੱਜ ਕੱਲ੍ਹ ਇਹ ਟ੍ਰੈਂਡ 'ਚ ਜ਼ਿਆਦਾ ਚੱਲ ਗਿਆ ਹੈਗਾ।
ਜੀ। ਹਾਂਜੀ।
ਥੋੜ੍ਹਾ ਜਿਹਾ ਉਹਨੂੰ ਚੇਂਜ ਕਰਤਾ ਕਿ ਛੇ ਘੰਟੇ ਨਹੀਂ ਖਾਣਾ, ਛੇ ਘੰਟੇ ਖਾ ਲਿਆ ਤੇ ਅਠਾਰਾਂ ਘੰਟੇ ਨਹੀਂ ਖਾਣਾ ਹੈਗਾ। ਬਹੁਤ ਤਰੀਕੇ ਹੁੰਦੇ ਨੇ ਇੰਟਰਮਿਟੈਂਟ ਫਾਸਟਿੰਗ ਕਰਨ ਦੇ।
ਜੀ ਜੀ।
ਇਹ ਬਾਡੀ ਦੇ ਲਈ ਫਾਇਦੇਮੰਦ ਹੈ, ਆਪਾਂ ਤਾਂ ਹੀ ਸ਼ੁਰੂ ਤੋਂ ਕਰਦੇ ਆਏ ਹਾਂ। ਤੇ ਆਪਣੇ ਬਜ਼ੁਰਗਾਂ ਤੋਂ ਜਿਹੜੀਆਂ ਪ੍ਰਥਾ ਚੱਲੀਆਂ ਆ ਰਹੀਆਂ, ਉਹਨਾਂ ਦਾ ਕੁਝ ਲੌਜੀਕ ਹੁੰਦਾ ਸੀ, ਉਹ ਬਹੁਤ ਵਧੀਆ ਹੁੰਦੀਆਂ ਸੀਗੀਆਂ ਕਾਫੀ ਚੀਜ਼ਾਂ।
ਜੀ।
ਉਹਨਾਂ ਦੇ ਵਿੱਚ ਇੱਕ ਇੰਟਰਮਿਟੈਂਟ ਫਾਸਟਿੰਗ ਹੈ। ਪਰ ਸ਼ੂਗਰ ਵਾਲੇ ਮਰੀਜ਼ਾਂ ਨੂੰ ਜੇ ਆਪਾਂ ਗੱਲ ਕਰੀਏ ਇੰਟਰਮਿਟੈਂਟ ਫਾਸਟਿੰਗ ਰਿਕਮੈਂਡਡ ਆ ਕਿ ਨਹੀਂ, ਅਸੀਂ ਅਵੋਇਡ ਕਰਦੇ ਹਾਂ, ਖਾਸ ਕਰਕੇ ਸ਼ੂਗਰ ਵਾਲੇ ਮਰੀਜ਼ ਜਿਹੜੇ ਇਨਸੂਲਿਨ ਤੇ ਆ ਜਾਂ ਜਿਨ੍ਹਾਂ ਨੂੰ ਸਟਰੋਂਗ ਦਵਾਈਆਂ ਚੱਲ ਰਹੀਆਂ ਹੈਗੀਆਂ, ਉਹਨਾਂ ਦੇ ਵਿੱਚ ਇੰਟਰਮਿਟੈਂਟ ਫਾਸਟਿੰਗ ਬਿਲਕੁਲ ਨਹੀਂ ਕਰਨੀ। ਕਿਉਂਕਿ ਜਦੋਂ ਤੁਸੀਂ ਇੰਟਰਮਿਟੈਂਟ ਫਾਸਟਿੰਗ ਕਰਦੇ ਆ, ਆਪਾਂ ਅਠਾਰਾਂ ਘੰਟੇ ਭੁੱਖੇ ਰਹਿ ਲਿਆ, ਗੋਲੀ ਆਪਾਂ ਖਾ ਲਈ ਸਵੇਰੇ, ਗੋਲੀ ਨੇ ਤਾਂ ਚੌਵੀ ਘੰਟੇ ਆਪਣਾ ਕੰਮ ਕਰਨਾ, ਇਨਸੂਲਿਨ ਨੇ ਵੀ ਆਪਣਾ ਕੰਮ ਕਰਨਾ ਆ।
ਬਿਲਕੁਲ।
ਉਸ ਟਾਈਮ ਖਾਣਾ ਆਪਾਂ ਖਾਧਾ ਨਹੀਂ, ਉਹਨੇ ਤਾਂ ਸ਼ੂਗਰ ਇੱਕਦਮ ਡਾਊਨ ਕਰ ਦੇਣੀ ਆ। ਤੇ ਸ਼ੂਗਰ ਵਾਲੇ ਮਰੀਜ਼ਾਂ ਦੇ ਵਿੱਚ ਡਾਊਨ ਹੋਣੀ ਜ਼ਿਆਦਾ ਖਤਰਨਾਕ ਹੈ। ਡਾਊਨ ਹੋਣ ਦੇ ਨਾਲ ਇੱਕਦਮ ਹਾਰਟ ਤੇ ਅਸਰ ਜ਼ਿਆਦਾ ਪੈਂਦਾ ਹੈ, ਹਾਰਟ ਤੇ ਲੋਡ ਜ਼ਿਆਦਾ ਪੈਂਦਾ ਹੈ ਤੇ ਹਾਰਟ ਅਟੈਕ ਵੀ ਆ ਸਕਦਾ ਹੈ, ਬੰਦੇ ਦੀ ਇਨਸਟੈਂਟੇਨੀਅਸਲੀ ਡੈਥ ਹੋ ਸਕਦੀ ਹੈ। ਇਸ ਕਰਕੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਘੱਟ ਤੋਂ ਘੱਟ ਡਾਊਨ ਹੋਵੇ ਸ਼ੂਗਰ ਸ਼ੂਗਰ ਵਾਲੇ ਮਰੀਜ਼ਾਂ 'ਚ, ਤੇ ਇੰਟਰਮਿਟੈਂਟ ਫਾਸਟਿੰਗ ਅਸੀਂ ਇਹਨਾਂ ਮਰੀਜ਼ਾਂ 'ਚ ਨਹੀਂ ਰਿਕਮੈਂਡ ਕਰਾਂਗੇ।
ਜੇ ਕੋਈ ਨਾਰਮਲ ਬੰਦਾ ਜਿਹਨੂੰ ਡਾਇਬੀਟੀਜ਼ ਨਹੀਂ ਹੈ, ਕੋਈ ਸ਼ੂਗਰ ਦੀ ਪ੍ਰੋਬਲਮ ਨਹੀਂ ਹੈ, ਉਹ ਅਗਰ ਜਿਵੇਂ ਹੁਣ ਗਰਮੀਆਂ ਦੇ ਦਿਨ ਚੱਲ ਰਹੇ ਨੇ, ਲੋਕੀ ਨਾਰਮਲੀ ਆਮ ਜਿਹੜਾ ਹੈ ਗਲਾਸ ਦੇ ਵਿੱਚ ਦੋ ਚਮਚ ਚਾਰ ਚਮਚ ਪਾ ਕੇ ਪੀ ਲੈਂਦੇ ਨੇਗੇ, ਤੇ ਉਹਦੇ ਨਾਲ ਕੀ ਸ਼ੂਗਰ ਹੋਣ ਦੇ ਚਾਂਸਿਸ ਹੁੰਦੇ ਨੇ?
ਨਹੀਂ, ਦੇਖੋ, ਸ਼ੂਗਰ ਉਹਦੇ ਨਾਲ ਸ਼ੂਗਰ ਹੋਣ ਦੇ ਚਾਂਸ ਨਹੀਂ ਹੈਗੇ। ਲੋਕੀ ਕਹਿੰਦੇ ਮਿੱਠਾ ਖਾਣ ਦੇ ਨਾਲ ਸ਼ੂਗਰ ਹੋ ਜਾਂਦੀ, ਨਹੀਂ, ਮਿੱਠਾ ਖਾਣ ਦਾ ਰੋਲ ਜਿਹੜਾ ਹੈਗਾ, ਹਾਂ ਮਿੱਠਾ ਖਾਣ ਨਾਲ weight ਵਧੇਗਾ, weight ਵਧਣ ਨਾਲ ਜ਼ਰੂਰ ਸ਼ੂਗਰ ਹੋ ਜਾਏਗੀ। ਡਾਇਰੈਕਟਲੀ ਜੇ ਆਪਾਂ ਕਹੀਏ ਕਿ ਮਿੱਠਾ ਜਿੱਦਾਂ ਗਲੂਕੋਨ ਡੀ ਗਰਮੀਆਂ ਦੇ ਵਿੱਚ ਪੀ ਲੈਂਦੇ ਨੇ, ਜੇ ਦੇਖੋ ਹਰ ਇੱਕ ਚੀਜ਼ ਦਾ ਨਾ ਇੱਕ ਅਮਾਉਂਟ ਬਹੁਤ ਹੀ ਜ਼ਰੂਰੀ ਹੈ। ਜੇ ਆਪਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਲਵਾਂਗੇ ਫਿਰ ਡੈਫੀਨੇਟਲੀ ਥੋੜ੍ਹਾ ਜਿਹਾ ਨੁਕਸਾਨ ਕਰੇਗੀ ਚੀਜ਼ ਉਹ। ਬਟ ਜੇ ਦੋ ਚਮਚ ਤੁਸੀਂ ਇੱਕ ਗਲਾਸ ਦੇ ਵਿੱਚ ਹਰ ਰੋਜ਼ ਘੋਲ ਕੇ ਪੀ ਵੀ ਲਏ, ਜਿਹਨੂੰ ਸ਼ੂਗਰ ਨਹੀਂ ਹੈਗੀ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਹਾਂ, ਬਟ ਜੇ ਸ਼ੂਗਰ ਵਾਲਾ ਪੇਸ਼ੈਂਟ ਹੈ, ਜੇ ਉਹ ਗਲੂਕੋਨ ਡੀ ਵੈਸੇ ਹੀ ਪੀ ਰਿਹਾ ਹੈਗਾ, ਗਲੂਕੋਨ ਡੀ ਆਪਾਂ ਉਹਨੂੰ ਇਸ ਕਰਕੇ ਦਿੰਦੇ ਹਾਂ ਕਿ ਇੱਕਦਮ ਸ਼ੂਗਰ ਨੂੰ ਵਧਾ ਦਿੰਦਾ, ਘਟੀ ਨਾ ਰਵੇ।
ਜੀ ਜੀ ਜੀ।
ਹੁਣ ਜਿਹੜੀ ਵੀ ਚੀਜ਼ ਇੱਕਦਮ ਵਧਾਉਂਦੀ ਹੈ, ਉਹ ਨੁਕਸਾਨ ਕਰੇਗੀ। ਇਸ ਕਰਕੇ ਜੇ ਸ਼ੂਗਰ ਵਾਲੇ ਮਰੀਜ਼ ਨੇ ਗਲੂਕੋਨ ਡੀ ਨਹੀਂ ਲੈਣਾ ਜਿੰਨੀ ਦੇਰ ਤੱਕ ਸ਼ੂਗਰ ਘੱਟ ਨਹੀਂ ਹੈਗੀ। ਜਿਹੜੇ ਸ਼ੂਗਰ ਨਹੀਂ ਹੈਗੀ ਜਿਹਨਾਂ ਪੇਸ਼ੈਂਟਸ ਨੂੰ, ਜਿਹੜੇ ਨਾਰਮਲ ਲੋਕੀ ਹੈਗੇ ਨੇ, ਉਹ ਗਲੂਕੋਨ ਡੀ ਲੈ ਸਕਦੇ ਨੇ, ਬਟ ਇੱਦਾਂ ਨਹੀਂ ਹੈਗਾ ਕਿ ਉਹ ਕੋਈ ਬਹੁਤ ਵਧੀਆ ਚੀਜ਼ ਹੈ। ਮੈਂ ਉਹੀ ਕਹਿੰਦਾ, ਐਨਰਜੀ ਦੇ ਲਈ ਹਮੇਸ਼ਾ ਨੈਚੁਰਲ ਚੀਜ਼ ਨੂੰ ਪ੍ਰੈਫਰ ਕਰੋ ਆਰਟੀਫਿਸ਼ੀਅਲ ਤੋਂ। ਸਭ ਤੋਂ ਇੰਪੋਰਟੈਂਟ ਚੀਜ਼ ਹੈ ਵਜਨ ਨਹੀਂ ਵਧਣ ਦੇਣਾ। ਜੇ ਆਪਾਂ ਵਜਨ ਵਧੇਗਾ, ਇਹ ਸ਼ੂਗਰ ਹੋ ਗਿਆ, ਬਲੱਡ ਪ੍ਰੈਸ਼ਰ ਹੋ ਗਿਆ, ਹਾਰਟ ਦੀਆਂ ਬਿਮਾਰੀਆਂ ਸਾਰੀਆਂ ਆਉਣਗੀਆਂ। ਦੂਜਾ, ਘੱਟੋ ਘੱਟ ਤੀਹ ਮਿੰਟ ਦੀ ਸੈਰ, ਬ੍ਰਿਸਕ ਵਾਕ ਜਾਂ ਕਿਸੇ ਵੀ ਫਾਰਮ ਦੀ ਐਕਸਰਸਾਈਜ਼ ਆਪਾਂ ਕਹਿ ਲਈਏ, ਤੀਹ ਮਿੰਟ ਜਿਹਦੇ ਨਾਲ ਪਸੀਨਾ ਆਵੇ ਥੋੜ੍ਹਾ ਜਿਹਾ, ਉਹ ਆਪਾਂ ਰੋਜ਼ ਕਰਨੀ ਹੈ। ਘੱਟੋ ਘੱਟ ਪੰਜ ਦਿਨ ਹਫਤੇ ਦੇ ਵਿੱਚ ਤਾਂ ਕਰਨੀ ਹੀ ਕਰਨੀ ਹੈਗੀ ਆ। ਤੀਸਰੀ ਚੀਜ਼, ਸ਼ੂਗਰ ਵਾਲੇ ਮਰੀਜ਼ਾਂ ਦੇ ਲਈ, ਇੱਕ ਆਪਾਂ ਇੱਕ ਗੋਲੀ ਖਾ ਰਹੇ ਹਾਂ, ਦੋ ਗੋਲੀ ਖਾ ਰਹੇ ਹਾਂ, ਤਿੰਨ ਗੋਲੀ ਖਾ ਰਹੇ ਹਾਂ ਜਾਂ ਇਨਸੂਲਿਨ ਲਗਾ ਰਹੇ ਹਾਂ, ਇੱਕ ਸ਼ਾਟ, ਤਿੰਨ ਸ਼ਾਟ, ਚਾਰ ਸ਼ਾਟ, ਉਹਨਾਂ ਕੋਈ ਫਰਕ ਨਹੀਂ ਪੈਂਦਾ। ਐਂਡ ਦੇ ਵਿੱਚ ਫਰਕ ਇਹ ਪੈਂਦਾ ਹੈ ਕਿ ਤੁਹਾਡੀ ਸ਼ੂਗਰ ਕੰਟਰੋਲ 'ਚ ਹੈ ਕਿ ਨਹੀਂ ਹੈ। ਜੇ ਤੁਹਾਡੀ ਸ਼ੂਗਰ ਕੰਟਰੋਲ 'ਚ ਹੈਗੀ ਹੈ, ਸਾਰੀ ਲਾਈਫ ਬਹੁਤ ਵਧੀਆ ਨਿਕਲੇਗੀ। ਤੇ ਅੱਜ ਕੱਲ੍ਹ ਸਾਡੇ ਕੋਲ ਕੁਝ ਨਵੀਆਂ ਦਵਾਈਆਂ ਆ ਗਈਆਂ ਜਿਹੜੀਆਂ ਹਾਰਟ ਤੇ ਕਿਡਨੀ ਨੂੰ ਬਚਾ ਕੇ ਰੱਖਦੀਆਂ ਵਾ, ਉਹ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ, ਸ਼ੂਗਰ ਵਾਲੇ ਮਰੀਜ਼ਾਂ ਦੀ ਲਾਈਫ ਨੂੰ ਵੀ ਪ੍ਰੋਲੋਂਗ ਕਰਦੀਆਂ ਦੇਖਿਆ ਗਿਆ। ਕੁਝ ਇਹੋ ਜਿਹੀਆਂ ਦਵਾਈਆਂ ਵੀ ਆ ਗਈਆਂ ਜਿਹੜੀਆਂ weight loss ਵੀ ਕਰਵਾਉਂਦੀਆਂ ਸ਼ੂਗਰ ਵਾਲੇ ਮਰੀਜ਼ਾਂ ਦੇ ਵਿੱਚ ਤੇ ਹਾਰਟ ਨੂੰ ਵੀ ਬਚਾ ਕੇ ਰੱਖਦੀਆਂ ਹੈਗੀਆਂ। ਇਹਦੇ ਵਿੱਚ ਕਾਫੀ ਜ਼ਿਆਦਾ ਰਿਸਰਚ ਚੱਲ ਰਹੀ ਹੈ ਸ਼ੂਗਰ ਦੇ ਮਾਮਲੇ ਦੇ ਵਿੱਚ, ਤੇ ਹੁਣ ਹਫਤੇ ਦੇ ਵਿੱਚ ਲਗਾਉਣ ਇੱਕ ਵਾਰ ਲਗਾਉਣ ਵਾਲੀ ਇਨਸੂਲਿਨ ਵੀ ਆ ਰਹੀ ਹੈ। ਅੱਗੇ ਤਾਂ ਰੋਜ਼ ਲਗਾਉਣ ਵਾਲੀ ਹੁੰਦੀ ਸੀ, ਉਹ ਹਫਤੇ 'ਚ ਇੱਕ ਵਾਰ ਵਾਲੀ ਹੋ ਗਈ ਹੈ। ਤੇ ਇਹ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਅੱਗੇ ਜਾ ਕੇ ਸਾਨੂੰ ਐਕਸਪੈਕਟਡ ਹੈ ਕਿ ਸ਼ੂਗਰ ਵਾਲੇ ਮਰੀਜ਼ਾਂ ਦੀ ਇਹਦੇ ਨਾਲ ਕੇਅਰ ਬੈਟਰ ਹੋਏਗੀ ਤੇ ਲਾਈਫ ਵੀ ਪ੍ਰੋਲੋਂਗ ਹੋਏਗੀ ਤੇ ਕੁਆਲਿਟੀ ਆਫ ਲਾਈਫ ਵੀ ਵਧੀਆ ਹੋਏਗੀ। ਇਸ ਕਰਕੇ ਆਪਾਂ ਇਹਨਾਂ ਵਹਿਮਾਂ 'ਚ ਨਹੀਂ ਪੈਣਾ ਕਿ ਦਵਾਈ ਨੁਕਸਾਨ ਕਰਦੀ ਹੈ। ਦਵਾਈ ਦੇ ਨਾਲੋਂ ਕਿਤੇ ਜ਼ਿਆਦਾ, ਸੌ ਗੁਣਾ ਜ਼ਿਆਦਾ ਵਧੀ ਹੋਈ ਸ਼ੂਗਰ ਨੁਕਸਾਨ ਕਰਦੀ ਹੈ। ਇਸ ਕਰਕੇ ਦਵਾਈ ਲੈਣੀ ਹੈ ਤੇ ਸ਼ੂਗਰ ਨੂੰ ਕੰਟਰੋਲ ਦੇ ਵਿੱਚ ਰੱਖਣਾ ਹੈ। Thank you.